ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਐਸਆਈਟੀ ਦਾ ਸ਼ਿਕੰਜਾ ਹਰ ਦਿਨ ਕੱਸਦਾ ਜਾ ਰਿਹਾ ਹੈ ਉਹਨਾਂ ਮੁਲਜ਼ਮਾਂ ਤੇ ਜੋ ਵੀ ਬਹਿਬਲ ਕਲਾਂ ਗੋਲੀकांड ਅਤੇ ਬੇਅਦਬੀਆਂ ਦੇ ਦੋਸ਼ੀ ਨੇ। ਚਰਨਜੀਤ ਸ਼ਰਮਾ ਦੀ ਤੇ ਹੁਣ ਪਰਮਰਾਜ ਉਮਰਾ ਨੰਗਲ, ਤੇ ਇਸ ਤੋਂ ਬਾਅਦ ਅਗਲਾ ਨੰਬਰ ਹੋਵੇਗਾ ਸੁਮੇਧ ਸੈਣੀ ਅਤੇ ਬਾਦਲ ਪਰਿਵਾਰ ਦਾ। ਆਖਿਰ ਕੀ ਕਿਹਾ ਇਸ ਸਾਰੇ ਮਸਲੇ ਦੇ ਉੱਤੇ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਬਲਜੀਤ ਸਿੰਘ Daduwal ਨੇ, ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Daduwal ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Daduwal ਜੀ, ਉਮਰਾ ਨੰਗਲ ਨੂੰ ਹੁਣ ਐਸਆਈਟੀ ਨੇ ਗ੍ਰਿਫਤਾਰ ਕਰ ਲਿਆ ਤੇ ਤੁਹਾਡਾ ਇੱਕ ਬਿਆਨ ਵੀ ਸਾਹਮਣੇ ਆਇਆ ਕਿ ਹੁਣ ਅਗਲਾ ਨੰਬਰ ਬਾਦਲਾਂ ਦਾ ਤੇ ਸੁਮੇਧ ਸੈਣੀ ਦਾ ਹੋਵੇਗਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਪ੍ਰੀਤ ਜੀ, ਜਿਸ ਤਰੀਕੇ ਦੇ ਨਾਲ ਐਸਆਈਟੀ ਦੀ ਜਾਂਚ ਚੱਲ ਰਹੀ ਹੈ ਨਾ
ਜੀ,
ਇਸ ਤੋਂ ਲੱਗਦਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇਗਾ। ਜੇਕਰ ਐਸਆਈਟੀ ਇਸੇ ਤਰ੍ਹਾਂ ਕੰਮ ਕਰਦੀ ਹੈ ਤੇ ਉਹ ਅਸਲੀ ਮੁਲਜ਼ਮਾਂ ਤੱਕ, ਜਿਨ੍ਹਾਂ ਦੇ ਹੁਕਮ ਤੇ ਗੋਲੀ ਚਲਾਈ ਗਈ ਹੈ ਬਹਿਬਲ ਕਲਾਂ ਦੇ ਵਿੱਚ ਤੇ ਕੋਟਕਪੂਰਾ 'ਚ ਲਾਠੀ ਚਾਰਜ ਕੀਤਾ ਗਿਆ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਦੇ ਉੱਪਰ, ਉਹਦਾ ਸੱਚ ਸਾਹਮਣੇ ਆਵੇਗਾ।
ਜੀ
ਪਹਿਲਾਂ ਤਾਂ ਲੱਗ ਰਿਹਾ ਸੀ ਕਿ ਜਿਵੇਂ ਗੋਂਗਲੂਆਂ ਦੀ ਮਿੱਟੀ ਝਾੜਨ ਵਾਲੀ ਗੱਲ ਜਿਹੜੀ ਆ ਉਹ ਸਰਕਾਰ ਦੀ ਚੱਲ ਰਹੀ, ਜਿਵੇਂ ਪਹਿਲਾਂ ਬਾਦਲਾਂ ਨੇ ਕੀਤਾ ਉਸੇ ਤਰ੍ਹਾਂ ਕੈਪਟਨ ਸਰਕਾਰ ਕਰ ਰਹੀ ਆ।
ਜੀ।
ਪਰ ਜਿਸ ਤਰ੍ਹਾਂ ਡਿਲੇ ਤਾਂ ਜ਼ਰੂਰ ਹੋ ਰਿਹਾ, ਦੇਰੀ ਤਾਂ ਜ਼ਰੂਰ ਹੋ ਰਹੀ ਆ ਕਿ ਜਸਟਿਸ ਰਣਜੀਤ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਸਬਮਿਟ ਹੋਈ ਨੂੰ ਬਹੁਤ ਟਾਈਮ ਹੋ ਗਿਆ, ਫਿਰ ਵਿਧਾਨ ਸਭਾ 'ਚ ਟੇਬਲ ਹੋਈ, ਫਿਰ ਜਨਤਕ ਬਹਿਸ ਹੋਈ।
ਜੀ।
ਉਸ ਤੋਂ ਬਾਅਦ ਜਿਸ ਤਰ੍ਹਾਂ ਐਸਐਸਪੀ ਚਰਨਜੀਤ ਸ਼ਰਮਾ ਨੂੰ ਫੜਿਆ ਗਿਆ, ਉਸ ਤੋਂ ਬਾਅਦ ਹੁਣ ਆਈਜੀ ਉਮਰਾ ਨੰਗਲ ਨੂੰ ਫੜਿਆ ਗਿਆ, ਤਾਂ ਇਸ ਤੋਂ ਲੱਗਦਾ ਕਿ ਅਗਾਂਹ ਹੁਣ ਡੀਜੀਪੀ ਸੁਮੇਧ ਸੈਣੀ ਤੇ ਫਿਰ ਜਿਹੜਾ ਉਸ ਵੇਲੇ ਜਿਨ੍ਹਾਂ ਦਾ ਰਾਜ ਸੀਗਾ, ਚਾਹੇ ਉਹ ਡਿਪਟੀ ਸੀਐਮ ਜਾਂ ਸੀਐਮ, ਜਿਹਦੇ ਵੀ ਹੁਕਮ ਦੇ ਨਾਲ ਗੋਲੀ ਚਲਾਈ ਗਈ ਆ, ਉੱਥੋਂ ਤੱਕ ਇਹ ਜਾਂਚ ਜਿਹੜੀ ਆ ਉਹ ਪਹੁੰਚੂਗੀ।
ਜੀ, ਜੀ,
ਜਿਸ ਤਰ੍ਹਾਂ ਆਈਜੀ ਉਮਰਾ ਨੰਗਲ ਨੂੰ ਫੜਿਆ ਗਿਆ, ਕਿਉਂਕਿ ਆਈਜੀ ਉਮਰਾ ਨੰਗਲ ਵੀ ਇੱਕ ਉਸੇ ਟੀਮ ਦਾ ਮੈਂਬਰ ਆ ਜਿਹੜੀ ਟੀਮ ਸੁਖਬੀਰ ਬਾਦਲ ਦੇ ਇਸ਼ਾਰਿਆਂ ਤੇ ਕੰਮ ਕਰਦੀ ਸੀ, ਸੁਮੇਧ ਸੈਣੀ ਔਰ ਸੁਖਬੀਰ ਬਾਦਲ।
ਜੀ
ਸ਼ਾਇਦ ਤੁਹਾਡੀ ਜਾਣਕਾਰੀ 'ਚ ਹੋਵੇ ਕਿ ਜਿਹੜਾ ਇੱਕ ਨਕਲੀ ਨਿਹੰਗ ਅਜੀਤ ਸਿੰਘ ਪੂਹਲਾ ਸੀ, ਜਿਹਨੇ ਬੜਾ ਬੇਕਸੂਰ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਝੂਠੇ ਪੁਲਿਸ ਮੁਕਾਬਲੇ ਉਹਨੇ ਬਣਾਏ, ਉਹ ਨੌਜਵਾਨਾਂ ਨੂੰ ਮਾਰ ਕੇ ਤੇ ਉਮਰਾ ਨੰਗਲ ਜਿਹੜਾ ਸੀ ਉਹਨਾਂ ਦੇ ਮੁਕਾਬਲੇ ਸ਼ੋਅ ਕਰ ਦਿੰਦਾ ਸੀ।
ਜੀ ਜੀ ਬਿਲਕੁਲ,
ਇਹਨਾਂ ਦੀ ਬੜੀ ਦੋਸਤੀ ਸੀ ਆਪਸ ਵਿੱਚ। ਸੁਮੇਧ ਸੈਣੀ ਵੀ ਉਸੇ ਕੜੀ ਦਾ ਹਿੱਸਾ। ਹਥਿਆਰ ਇਹਨਾਂ ਦੇ ਕੋਲੇ ਉਸ ਵੇਲੇ ਦੇ, ਜਦੋਂ ਖਾੜਕੂਵਾਦ ਦਾ ਸਮਾਂ ਸੀ ਪੰਜਾਬ 'ਚ, ਉਦੋਂ ਦੇ ਹਥਿਆਰ ਬਹੁਤ ਇਹਨਾਂ ਕੋਲੇ ਨਜਾਇਜ਼ ਭਰੇ ਹੋਏ ਆ, ਸੁਮੇਧ ਸੈਣੀ ਕੋਲ, ਉਮਰਾ ਨੰਗਲ ਕੋਲੇ। ਮੈਨੂੰ ਤਾਂ ਇਸ ਗੱਲ ਦੀ ਜਾਣਕਾਰੀ ਹੈ ਕਿ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਸੀਗੀਆਂ ਅੱਜ ਤੋਂ ਕੋਈ ਬਾਈ ਤੇਈ ਸਾਲ ਪਹਿਲਾਂ, ਸ਼ਾਇਦ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਸਕਦਾ ਪੱਚੀ ਸਾਲ ਦਾ ਹੀ ਸਮਾਂ ਲਾਓ, ਤਾਂ ਉਦੋਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਸੁਮੇਧ ਸੈਣੀ ਉੱਥੇ ਆਇਆ ਸੀ, ਉਮਰਾ ਨੰਗਲ ਆਇਆ ਸੀ ਤੇ ਨਕਲੀ ਨਿਹੰਗ ਪੂਹਲੇ ਨੇ ਜਿਵੇਂ ਬੱਕਰੇ ਵਗੈਰਾ ਝਟਕਾ ਕੇ ਨੌਜਵਾਨ ਖਿਡਾਰੀਆਂ ਦੇ ਵਾਸਤੇ ਨੌਨ ਵੈਜ ਜਿਹੜਾ ਭੋਜਨ ਉਹਨੇ ਤਿਆਰ ਕੀਤਾ ਹੋਇਆ ਸੀਗਾ ਉੱਥੇ ਜਿਹੜੇ ਖਿਡਾਰੀ ਖੇਡਣ ਆਏ ਸੀਗੇ।
ਜੀ, ਜੀ।
ਤਾਂ ਉੱਥੇ ਮੈਂ ਛੋਟਾ ਜਿਹਾ ਸੀ, ਮੇਰੀ ਦਾੜੀ ਵੀ ਨਹੀਂ ਸੀ ਆਈ, ਮੈਂ ਕਿਸੇ ਮਹਾਂਪੁਰਸ਼ਾਂ ਦੇ ਨਾਲ ਉੱਥੇ ਗਿਆ ਸੀ ਜਿਨ੍ਹਾਂ ਨੇ ਸਿੱਖ ਸੰਗਤਾਂ ਦੇ ਵਾਸਤੇ ਲੰਗਰ ਲਾਇਆ ਹੋਇਆ ਸੀਗਾ। ਮੇਰੀ ਇੱਛਾ ਸੀ ਮੈਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇਖਾਂ, ਕਿਉਂਕਿ ਉਹਨਾਂ ਨੂੰ ਮਿੰਨੀ ਓਲੰਪਿਕ ਕਿਹਾ ਜਾਂਦਾ ਸੀਗਾ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੂੰ। ਤਾਂ ਉੱਥੇ ਇੱਕ ਬਹੁਤ ਜਿਹੜੀ ਸੀ ਨਾ ਕੋਈ ਵਿਦੇਸ਼ੀ ਗੰਨ ਸੀ, ਉਹਨੂੰ ਕਹਿੰਦੇ ਸੀਗੇ ਡੇਢ ਦੋ ਕਿਲੋਮੀਟਰ ਦੀ ਦੂਰੀ ਤੱਕ ਇਹ ਮਾਰ ਕਰਦੀ ਹੈ।
ਜੀ।
ਤੇ ਉਸ ਵੇਲੇ ਅਜੀਤ ਸਿੰਘ ਪੂਹਲੇ ਨੇ ਇੱਕ ਜਿਹੜੀ ਗੰਨ ਸੀ ਉਹ ਸੁਮੇਧ ਸੈਣੀ ਨੂੰ ਭੇਟ ਕੀਤੀ ਸੀ ਉੱਥੇ। ਤੇ ਮੈਂ ਉਹਨਾਂ ਮਹਾਂਪੁਰਸ਼ਾਂ ਦੇ ਨਾਲ ਜਦੋਂ ਉੱਥੇ ਲੰਗਰ ਦੇ ਵਿੱਚ ਗਿਆ, ਖੇਡਾਂ ਜਿਹੜਾ ਦੇਖੀਆਂ ਕਿਲ੍ਹਾ ਰਾਏਪੁਰ ਦੀਆਂ, ਤੇ ਉਦੋਂ ਮੈਂ ਦੇਖਿਆ, ਮੈਂ ਹੈਰਾਨ ਹੋਇਆ ਵੀ ਨਾ ਕੋਈ ਲਾਇਸੈਂਸ, ਨਾ ਕੋਈ ਕਾਨੂੰਨੀ ਕਾਗਜ਼ਾਤ, ਇੱਦਾਂ ਹੀ ਇੱਕ ਰਾਈਫਲ ਜਿਹੜੀ ਸੀ ਉਹ ਅਜੀਤ ਸਿੰਘ ਪੂਹਲੇ ਨੇ ਉਹਨੂੰ ਅਜੀਤ ਸੁਮੇਧ ਸੈਣੀ ਨੂੰ ਭੇਟ ਕਰ ਦਿੱਤੀ।
ਜੀ।
ਸੋ ਇਸ ਤਰ੍ਹਾਂ ਇਹਨਾਂ ਕੋਲੇ ਬੜੇ ਨਜਾਇਜ਼ ਹਥਿਆਰ ਤੇ ਨਜਾਇਜ਼ ਕੰਮ ਇਹਨਾਂ ਨੇ ਕੀਤੇ, ਸਾਰਿਆਂ ਦਾ ਆਪਸ ਵਿੱਚ ਮਿਲੀ ਭੁਗਤ ਸੀਗੀ। ਆਈਜੀ ਉਮਰਾ ਨੰਗਲ ਵੀ ਉਸੇ ਟੀਮ ਦਾ ਹਿੱਸਾ ਸੀਗਾ ਤੇ ਇਹਨਾਂ ਨੇ ਜਿਸ ਤਰ੍ਹਾਂ ਖਾੜਕੂਵਾਦ ਦੇ ਸਮੇਂ ਦੇ ਵਿੱਚ ਝੂਠੇ ਮੁਕਾਬਲੇ ਬਣਾਏ, ਇਸੇ ਤਰ੍ਹਾਂ ਹੀ ਇਹਨਾਂ ਨੇ ਬਹਿਬਲ ਦੇ ਵਿੱਚ ਤੇ ਬਰਗਾੜੀ ਕੋਟਕਪੂਰਾ ਦੇ ਵਿੱਚ ਉਸੇ ਤਰਜ਼ ਦੇ ਉੱਤੇ ਇੱਥੇ ਗੋਲੀਆਂ ਜਿਹੜੀਆਂ ਸੀਗੀਆਂ ਹੁਕਮ ਦੇ ਕੇ ਚਲਾਈਆਂ।
ਜੀ।
ਹੁਣ ਜਿਹੜੀ ਸੱਚਾਈ ਉਹ ਦੇਖੋ ਸਾਹਮਣੇ ਆ ਰਹੀ ਹੈ। ਪਹਿਲਾਂ ਇਹਨਾਂ ਨੇ ਕੇਸ ਬਣਾਇਆ ਕਿ ਪੁਲਿਸ ਦੇ ਉੱਤੇ ਪਬਲਿਕ ਨੇ ਹਮਲਾ ਕੀਤਾ ਤਾਂ ਪੁਲਿਸ ਨੇ ਆਪਣੀ ਡਿਫੈਂਸ ਵਿੱਚ ਗੋਲੀ ਚਲਾਈ।
ਬਿਲਕੁਲ।
ਪਰ ਜਦੋਂ ਜਦੋਂ ਕਿ ਹੁਣ ਸਾਹਮਣੇ ਆ ਗਿਆ ਉਹ ਜਿਹੜੀ ਬਾਰਾਂ ਬੋਰ ਦੀ ਰਾਈਫਲ ਫੜੀ ਗਈ, ਉਹ ਕੋਈ Sukhbir Badal ਦੇ ਨੇੜਲੇ ਬੰਦੇ ਦੇ ਗਨਮੈਨ ਦੀ ਹੈ। ਤੇ ਉਹ ਇਸ ਘਟਨਾ ਤੋਂ ਬਾਅਦ ਜਦੋਂ ਦੋ ਨੌਜਵਾਨ ਸ਼ਹੀਦ ਕਰਤੇ, ਅਨੇਕਾਂ ਜ਼ਖਮੀ ਕਰਤੇ, ਤਾਂ ਉਹ ਕਹਾਣੀ ਪੁਲਿਸ ਕਹਾਣੀ ਬਣਾਉਣ ਲਈ ਐਸਪੀ ਬਿਕਰਮਜੀਤ ਨੇ ਉਹ ਬਾਰਾਂ ਬੋਰ ਦੀ ਰਾਈਫਲ ਨਾਲ ਐਸਪੀ ਚਰਨਜੀਤ ਸ਼ਰਮਾ, ਐਸਐਸਪੀ ਚਰਨਜੀਤ ਸ਼ਰਮਾ ਦੀ ਜਿਪਸੀ ਜਿਹੜੀ ਕੋਈ ਗੱਡੀ ਸੀ ਉਹਦੇ ਤੇ ਗੋਲੀ ਚਲਾ ਕੇ ਤੇ ਉਹ ਇਹ ਕਹਾਣੀ ਘੜਨ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਪਬਲਿਕ ਨੇ ਸਾਡੇ ਤੇ ਹਮਲਾ ਕੀਤਾ, ਫਿਰ ਅਸੀਂ ਡਿਫੈਂਸ ਵਿੱਚ ਗੋਲੀ ਚਲਾਈ, ਹਨਾ।
ਜੀ।
ਇਹ ਸਾਰੀ ਹੁਣ ਐਸ I T ਨੇ ਜਿਹੜੀ ਤਫਤੀਸ਼ ਕੀਤੀ ਹੈ ਉਹਦੇ 'ਚ ਸਾਹਮਣੇ ਆ ਰਿਹਾ ਕਿ ਐਸਪੀ ਬਿਕਰਮਜੀਤ ਨੇ ਖੁਦ ਬਾਅਦ ਵਿੱਚ ਉਹ ਗੋਲੀਆਂ ਜਿਹੜੀਆਂ ਸੀ ਬਾਰਾਂ ਬੋਰ ਦੀਆਂ ਚਲਾਈਆਂ, ਉਹ ਬਾਰਾਂ ਬੋਰ ਦੀ ਰਾਈਫਲ ਵੀ ਫੜ ਲਈ ਆ, ਉਹ ਬੰਦਿਆਂ ਦੀ ਵੀ ਪੁੱਛਗਿੱਛ ਹੋ ਗਈ। ਸੋ ਇੱਥੋਂ ਸਾਰੀ ਜਿਹੜੀ ਕਹਾਣੀ ਆ ਉਹ ਚਿੱਟੇ ਦਿਨ ਵਾਂਗੂ ਸਾਫ਼ ਹੋ ਰਹੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਰਿਹਾ, ਜਿਸ ਤਰੀਕੇ ਦੇ ਨਾਲ ਜਾਂਚ ਅੱਗੇ ਵਧ ਰਹੀ ਹੈ। ਜਿਸ ਤਰ੍ਹਾਂ ਆਮ ਪਬਲਿਕ ਦੇ ਵਿੱਚ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆਈ ਜੀ ਆ, ਕਿ ਇੱਕ ਇਮਾਨਦਾਰ ਆਫੀਸਰ ਆ ਤੇ ਉਹ ਆਪਣੀ ਇਮਾਨਦਾਰੀ ਨਾਲ ਇਸ ਜਾਂਚ ਨੂੰ ਅੱਗੇ ਵਧਾ ਰਹੇ ਆ ਤੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਜਾ ਰਹੀ ਇਹਦੇ ਵਿੱਚ, ਜਾਂਚ ਜਿਹੜੀ ਆ ਉਹ ਨਿਰਪੱਖ ਚੱਲ ਰਹੀ ਹੈ।
ਜੀ।
ਤੇ ਜੇ ਇਸੇ ਤਰ੍ਹਾਂ ਚੱਲਦੀ ਰਹੀ, ਸਰਕਾਰ ਵੱਲੋਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਵਿੱਚ ਦਖਲਅੰਦਾਜ਼ੀ ਨਾ ਕੀਤੀ ਗਈ ਬਾਦਲਾਂ ਨੂੰ ਬਚਾਉਣ ਦੀ, ਕਿ ਇਹਨਾਂ ਨੂੰ ਨਿਰਪੱਖ ਜਾਂਚ ਕਰਨ ਦਿੱਤੀ ਤਾਂ ਫਿਰ ਅਸਲ ਦੋਸ਼ੀਆਂ ਤੱਕ, ਜਿਨ੍ਹਾਂ ਦੇ ਹੁਕਮ ਤੇ ਗੋਲੀ ਚਲਾਉਣ ਦਾ ਜਿਹੜਾ ਆਰਡਰ ਹੋਇਆ, ਜਿਨ੍ਹਾਂ ਦੇ ਹੁਕਮ ਦੇ ਉੱਤੇ ਗੋਲੀ ਚੱਲੀ ਆ ਜਾਂ ਇਹ ਤਸ਼ੱਦਦ ਹੋਇਆ ਕੋਟਕਪੂਰਾ ਵਿੱਚ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਜਿਹੜਾ ਹੈਗਾ ਉਹ ਕਾਨੂੰਨ ਦੀ ਗ੍ਰਿਫਤ 'ਚ ਹੋਣਗੇ ਤੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣਗੇ।
ਜੀ,
ਸਾਨੂੰ ਲੱਗ ਰਿਹਾ ਹੁਣ ਜਿਸ ਤਰ੍ਹਾਂ ਜਾਂਚ ਅੱਗੇ ਵਧ ਰਹੀ ਹੈ।
ਪਰ ਅਗਰ ਪਰਮਰਾਜ ਉਮਰਾ ਨੰਗਲ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਬਾਖੂਬੀ ਯਾਦ ਹੋਏਗਾ ਕਿ ਇਹਨਾਂ ਨੂੰ ਉੱਨੀ ਸੌ ਸਤਾਸੀ ਦੇ ਵਿੱਚ ਤਰਸ ਦੇ ਆਧਾਰ ਤੇ ਡੀਐਸਪੀ ਲਗਾਇਆ ਗਿਆ ਸੀ, ਕਿਉਂਕਿ ਇਹਨਾਂ ਦੇ ਜੋ ਪਿਤਾ ਜੀ ਸੀ ਉਹਨਾਂ ਨੂੰ ਖਾੜਕੂਵਾਦ ਦੇ ਸਮੇਂ ਦੇ ਵਿੱਚ ਮਾਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਸੇ ਤਰਸ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਡੀਐਸਪੀ ਲਗਾਇਆ ਸੀ।
ਹੂੰ ਹੂੰ
ਤੇ ਇਹਨਾਂ ਦੇ ਨਾਲ ਇੱਕ ਕਾਲਾ ਅਫਗਾਨਾ ਪਿੰਡ ਦਾ ਕੇਸ ਵੀ ਜੁੜਿਆ ਹੈ, ਜਿਸ ਦਾ ਅਜੇ ਤੱਕ ਕੋਈ ਫੈਸਲਾ ਨਹੀਂ ਹੋਇਆ, ਜਿੱਥੋਂ ਨੌਜਵਾਨ ਨੂੰ, ਸਿੱਖ ਨੌਜਵਾਨ ਨੂੰ ਚੱਕ ਕੇ ਇਹਨਾਂ ਨੇ ਮਾਰ ਦਿੱਤਾ ਸੀ। ਤੇ ਤੁਹਾਨੂੰ ਲੱਗਦਾ ਕਿ ਜਦ ਇੰਨੇ ਪੁਰਾਣੇ ਪੇਚ ਅਜੇ ਤੱਕ ਫਸੇ ਹੋਏ ਨੇ, ਉਹ ਚੀਜ਼ਾਂ ਕਲੀਅਰ ਨਹੀਂ ਹੁੰਦੀਆਂ, ਤੇ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਉਹ ਕਲੀਅਰਲੀ ਜਾਏਗੀ?
ਦੇਖੋ, ਜਿਹੜੇ ਖਾੜਕੂਵਾਦ ਸਮੇਂ ਦੇ ਕੇਸ ਸੀਗੇ ਨਾ, ਉਹ ਬਹੁਤ ਰੇਅਰ ਕੇਸ ਆ, ਕੋਈ ਇੱਕਾ ਦੁੱਕਾ ਨੇ ਜਿਹਦੇ ਵਿੱਚ ਕੋਰਟ ਨੇ ਸਜ਼ਾਵਾਂ ਦਿੱਤੀਆਂ ਨੇ, ਨਹੀਂ ਤਾਂ ਪੰਜਾਬ ਪੁਲਿਸ ਨੂੰ ਜਿਹੜਾ ਸੀਗਾ ਉਹ ਛੱਡ, ਜਿਵੇਂ ਕਲਕੱਤਾ ਵਿੱਚ ਜਾ ਕੇ ਅਹ ਘਟਨਾ ਕੀਤੀ ਸੀ, ਇੱਕ ਬਸ਼ੀਰ ਮੁਹੰਮਦ ਨਾਂ ਦਾ ਜਿਹੜਾ ਖਾੜਕੂ ਸੀ, ਉਹਨੂੰ ਉਹਦੀ ਪਤਨੀ, ਛੋਟਾ ਜਿਹਾ ਬੱਚਾ ਸੀ ਸ਼ਾਇਦ ਉਹਦੇ ਪੇਟ ਵਿੱਚ, ਤੇ ਉਹਨੂੰ ਵੀ ਝੂਠਾ ਮੁਕਾਬਲਾ ਬਣਾ ਕੇ ਮਾਰ ਦਿੱਤਾ ਸੀ ਤੇ ਉੱਥੇ ਕਲਕੱਤਾ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਪਰ ਬਾਅਦ ਵਿੱਚ ਸ਼ਾਇਦ ਰਾਸ਼ਟਰਪਤੀ ਨੇ ਜਾਂ ਪਤਾ ਨਹੀਂ ਕਿੰਨੇ ਉਸ ਦੀ ਉਹਨਾਂ ਦੀ ਜਿਹੜੀ ਸਜ਼ਾ ਸੀ ਉਹ ਮੁਆਫ ਕਰ ਦਿੱਤੀ ਸੀ ਕਿ ਪੁਲਿਸ ਜਿਹੜੀ ਹੈ ਡਿਮੋਰਲਾਈਜ਼ ਹੁੰਦੀ ਹੈ। ਸੋ ਖਾੜਕੂਵਾਦ ਨਾਲ ਜੁੜੇ ਹੋਏ ਕੇਸਾਂ ਨੂੰ ਤੇ ਇਸੇ ਤਰ੍ਹਾਂ ਦਬਾਇਆ ਗਿਆ, ਪੁਲਿਸ ਨੂੰ ਖੁੱਲੇ ਹੈਂਡ ਕੀਤਾ ਹੋਇਆ ਸੀਗਾ ਕਿ ਉਹ ਜਿੱਦਾਂ ਮਰਜ਼ੀ ਕਾਰਵਾਈਆਂ ਕਰ ਸਕਦੀਆਂ ਨੇ।
ਜੀ ਬਿਲਕੁਲ।
ਪਰ ਹੁਣ ਸਮਾਂ ਬਦਲਣ ਦੇ ਨਾਲ ਜਿਹੜੇ ਅੱਜ ਦੇ ਹਾਲਾਤ ਬਣੇ ਹੋਏ ਆ, ਇਹਨਾਂ ਹਾਲਾਤਾਂ ਵਿੱਚ ਸਾਨੂੰ ਲੱਗਦਾ ਵੀ ਇੰਨਾ ਸੌਖਾ ਨਹੀਂ ਹੋਊਗਾ ਇਹਨਾਂ ਨੂੰ, ਕਿਉਂਕਿ ਜਿਹੜਾ ਬਰਗਾੜੀ ਮੋਰਚਾ ਲੱਗਿਆ ਸੀ ਸਾਢੇ ਛੇ ਮਹੀਨੇ ਚੱਲਿਆ ਤੇ ਉਹ ਲੱਖਾਂ ਲੋਕਾਂ ਨੇ ਉੱਥੇ ਆਪਣਾ ਸਮਰਥਨ ਦਿੱਤਾ, ਉਹਦੇ ਕਰਕੇ ਸਰਕਾਰ ਨੂੰ ਵੀ ਉੱਥੇ ਆਉਣਾ ਪਿਆ, ਉਹਨਾਂ ਦੇ ਮੰਤਰੀ ਆਉਂਦੇ ਰਹੇ, ਉਹਨਾਂ ਨੇ ਵਾਅਦੇ ਵੀ ਕੀਤੇ ਉੱਥੇ ਜਿਹੜੇ ਸਟੇਜ ਦੇ ਉੱਤੇ ਖੜ ਕੇ।
ਜੀ
ਤੇ ਸਾਨੂੰ ਲੱਗਦਾ ਵਾ ਵੀ ਉਹ ਭਾਵੇਂ ਮੋਰਚਾ ਜਥੇਦਾਰ ਮੰਡ ਸਾਹਿਬ ਨੇ ਉਠਾ ਦਿੱਤਾ, ਪਰ ਉਸ ਮੋਰਚੇ ਦੇ ਦੌਰਾਨ ਜਿਹੜੀਆਂ ਗੱਲਾਂ ਹੋਈਆਂ, ਜੋ ਸਰਕਾਰ ਨੇ ਵਾਅਦੇ ਕੀਤੇ, ਉਹਨਾਂ ਤੇ ਸਰਕਾਰ ਨੂੰ ਵੀ ਪੂਰਾ ਉਤਰਨਾ ਪਊਗਾ, ਕਿਉਂਕਿ ਮੰਤਰੀਆਂ ਨੇ ਕਿਹਾ ਸੀ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਰਹੇ ਹਾਂ, ਜੇਕਰ ਅਸੀਂ ਮੁੱਕਰਾਂਗੇ ਤਾਂ ਸਾਡਾ ਹਸ਼ਰ ਵੀ ਬਾਦਲਾਂ ਵਾਲਾ ਹੋਊਗਾ।
ਜੀ
ਤਾਂ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਵੀ ਜਿਸ ਤਰ੍ਹਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਪੰਜਾਬ ਨੂੰ ਡਰੱਗ ਮੁਕਤ ਕਰਨ ਵਾਸਤੇ ਤੇ ਬਰਗਾੜੀ ਕਾਂਡ ਦਾ ਸੱਚ ਸਾਹਮਣੇ ਲਿਆਉਣ ਲਈ ਕਿਹਾ ਸੀਗਾ, ਸਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਉਹ ਮੰਤਰੀ ਆਪਣੇ ਆਪ ਨੂੰ ਸਾਫ਼ ਰੱਖਣ ਵਾਸਤੇ ਇਹ ਘਟਨਾ ਦਾ ਜਿਹੜਾ ਸੱਚ ਆ ਉਹ ਦੁਨੀਆ ਦੇ ਸਾਹਮਣੇ ਜ਼ਰੂਰ ਲਿਆਉਣਗੇ।
ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਰੂਰ ਆਊਗਾ, ਕਿਉਂਕਿ ਇਹ ਛੋਟੀ ਮੋਟੀ ਗੱਲ ਨਹੀਂ, ਕਰੋੜਾਂ ਲੋਕਾਂ ਦੀਆਂ ਭਾਵਨਾ ਨਾਲ ਜੁੜਿਆ ਹੋਇਆ ਮਸਲਾ, ਕੇਵਲ ਸਿੱਖਾਂ ਨਹੀਂ, ਇਨਸਾਫ ਪਸੰਦ ਜਿਹੜੇ ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਜਿਹੜੇ ਸਰਬੱਤ ਦੇ ਭਲੇ ਦੇ ਹਾਮੀ ਆ, ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ, ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਗਾੜੀ 'ਚ ਹੋਈ ਆ ਤੇ ਇਨਸਾਫ ਮੰਗਦੇ ਸਿੱਖਾਂ ਤੇ ਕੋਟਕਪੂਰਾ ਤੇ ਬਹਿਬਲ 'ਚ ਗੋਲੀਆਂ ਚਲਾਈਆਂ ਗਈਆਂ ਤੇ ਲਾਠੀ ਚਾਰਜ ਉਹਨਾਂ ਤੇ ਹੋਇਆ।
ਜੀ
ਤੇ ਇਸ ਕਰਕੇ ਸਰਕਾਰ, ਕੈਪਟਨ ਸਰਕਾਰ, ਸਾਨੂੰ ਲੱਗ ਰਿਹਾ ਜਿਸ ਤਰ੍ਹਾਂ ਜਾਂਚ ਚੱਲ ਰਹੀ ਹੈ, ਜੇ ਜਾਂਚ ਇਸੇ ਤਰ੍ਹਾਂ ਅੱਗੇ ਤੁਰੀ ਰਹੀ ਤਾਂ ਇਹਦੇ ਵਿੱਚ ਜਿਹੜੇ ਆਖਰੀ ਮੁਲਜ਼ਮ ਨੇ, ਜਿਨ੍ਹਾਂ ਦੇ ਹੁਕਮ ਤੇ ਸਾਰਾ ਕੁਝ ਹੋਇਆ ਤੇ ਜਿਨ੍ਹਾਂ ਨੇ ਇਸ ਜਾਂਚ ਨੂੰ ਪ੍ਰਭਾਵਿਤ ਕੀਤਾ, ਬਰਗਾੜੀ ਦਾ ਸੱਚ ਵੀ ਸਾਹਮਣੇ ਆਉਣ ਤੋਂ ਰੋਕਿਆ, ਜਦੋਂ ਡੇਰਾ ਸਰਸਾ ਦਾ ਨਾਂ ਇਹਦੇ 'ਚ ਆ ਰਿਹਾ ਸੀ, ਉਹਦੇ ਪੈਰੋਕਾਰਾਂ ਦਾ ਤੇ ਗੁਰਮੀਤ ਰਾਮ ਰਹੀਮ ਪਖੰਡੀ ਦਾ ਨਾਂ ਆ ਰਿਹਾ ਸੀ, ਤਾਂ ਹੁਣ ਇਹਦਾ ਜਿਹੜਾ ਹੈਗਾ ਸੱਚ ਜਿਹੜਾ ਉਹ ਸਾਰਾ ਸਾਹਮਣੇ ਆਊਗਾ।
ਜੀ ਜੀ ਅੰਤ ਦੇ ਵਿੱਚ ਇੱਕੋ ਹੀ ਚੀਜ਼ ਜਾਣਨੀ ਚਾਹਾਂਗੇ, ਦੇਸ਼ ਵਿਦੇਸ਼ ਦੀ ਸੰਗਤ ਵੀ ਜਾਣਨੀ ਚਾਹੇਗੀ ਕਿ ਜਿੱਦਾਂ ਬਰਗਾੜੀ ਇਨਸਾਫ ਮੋਰਚੇ ਦੀਆਂ ਬਹੁਤ ਸਾਰੀਆਂ ਕਾਮਯਾਬੀਆਂ ਨੇ, ਬਹੁਤ ਸਾਰੀਆਂ ਉਪਲਬਧੀਆਂ ਰਹੀਆਂ ਨੇ, ਉਹ ਗੱਲ ਹੋਰ ਹੈ ਕਿ ਅੰਤ ਦੇ ਵਿੱਚ ਜੋ ਹਸ਼ਰ ਹੋਇਆ ਮੋਰਚੇ ਦਾ ਜੱਗ ਜ਼ਾਹਿਰ ਹੈ, ਪਰ ਮੁੜ ਸਾਰੇ ਦੇ ਸਾਰੇ ਜਥੇਦਾਰ ਕਿੱਦਾਂ, ਕਦੋਂ ਅਸੀਂ ਇੱਕ ਪਲੇਟਫਾਰਮ ਤੇ ਦੇਖਾਂਗੇ, ਕਦੋਂ ਮੁੜ ਕੌਮ ਨੂੰ ਇੱਕ ਨਵੀਂ ਹਵਾ ਮਿਲੇਗੀ?
ਦੇਖੋ, ਜਿਹੜੀ ਹੈਗੀ ਆ ਇਹ ਜਿਹੜੀ ਗੱਲ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਕਦੋਂ ਮੰਡ ਸਾਹਿਬ ਸਾਡੀ ਤਸੱਲੀ ਕਰਾ ਪਾਉਂਦੇ ਆ ਕਿ ਇਹ ਜਿਹੜਾ ਮੋਰਚਾ ਉਹਨਾਂ ਨੇ ਕਿਉਂ, ਕਿਸ ਮਜਬੂਰੀ ਦੇ ਵਿੱਚ ਕਾਹਲੀ ਨਾਲ ਸਮਾਪਤੀ ਕੀਤੀ, ਅਕਸਰ ਕੀ ਕਾਹਲੀ ਸੀ ਜਾਂ ਉਹਨਾਂ ਦਾ ਕੀ ਸਮਝੌਤਾ ਸਰਕਾਰ ਨਾਲ ਹੋਇਆ, ਕਿਉਂਕਿ ਅਸੀਂ ਤਾਂ ਅਣਜਾਣ ਹਾਂ, ਇਸ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ।
ਮੰਡ ਸਾਹਿਬ ਦੇ ਨਾਲ ਮੇਰੀ ਗੱਲ ਹੋਈ ਸੀ ਤੇ ਮੰਡ ਸਾਹਿਬ ਦੇ ਨਾਲ ਵੀ ਅਸੀਂ ਰਾਬਤਾ ਕਾਇਮ ਕੀਤਾ ਸੀਗਾ Daduwal ਜੀ।
ਤੇ ਸਾਡੇ ਮਨ 'ਚ ਵੀ ਨਿਰਾਸ਼ਤਾ, ਸੰਗਤਾਂ 'ਚ ਵੀ ਨਿਰਾਸ਼ਤਾ।
ਮੰਡ ਸਾਹਿਬ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਮੈਂ ਆਪਣੇ ਵੱਲੋਂ ਸਾਰੀਆਂ ਐਕਸਪਲੇਨੇਸ਼ਨਸ ਦੇ ਚੁੱਕਿਆ, ਮੈਂ ਤਾਂ ਨੰਗੇ ਪੈਰ ਇੱਕ ਇੱਕ ਦੇ ਕੋਲ ਜਾ ਕੇ ਮਾਫੀ ਮੰਗਣ ਨੂੰ ਵੀ ਤਿਆਰ ਹਾਂ।
ਦੇਖੋ, ਅਸੀਂ ਕਿਸੇ ਤੋਂ ਮਾਫੀ ਨਹੀਂ ਮੰਗਾਉਣੀ, ਅਸੀਂ ਸਤਿਕਾਰ ਕਰਦੇ ਹਾਂ ਵਿਅਕਤੀਗਤ ਤੌਰ ਤੇ ਜਥੇਦਾਰ ਧਿਆਨ ਸਿੰਘ ਮੰਡ ਦਾ ਅਸੀਂ ਸਤਿਕਾਰ ਕਰਦੇ ਹਾਂ ਵਿਅਕਤੀਗਤ ਤੌਰ ਤੇ, ਪਰ ਨਾ ਅਸੀਂ ਕੋਈ ਮਾਫੀ ਮੰਗਾਉਣੀ ਹੈ। ਜਿੱਥੇ ਉਹ ਏਡੇ ਵੱਡੇ ਰੁਤਬੇ ਤੇ ਸੀਗੇ ਤੇ ਏਡਾ ਵੱਡਾ ਜਿਹੜਾ ਸਿਖਰ ਤੇ ਗਿਆ ਹੋਇਆ ਮੋਰਚਾ ਸੀ, ਜਿਹੜੇ ਹਾਲਾਤਾਂ ਵਿੱਚ ਸਮਾਪਤ ਕੀਤਾ, ਅੱਜ ਜੋ ਨਿਰਾਸ਼ਤਾ ਬਾਅਦ ਵਿੱਚ ਆਈ ਹੈ। ਜਥੇਦਾਰ ਮੰਡ ਸਾਹਿਬ ਮੇਰੇ ਕੋਲ ਜਦੋਂ ਆਏ ਸੀ ਸੋਲਾਂ ਤਰੀਕ ਨੂੰ, ਤੇ ਉਹਨਾਂ ਨੇ ਮੈਨੂੰ ਵੀ ਕਿਹਾ ਸੀਗਾ ਕਿ ਮੈਂ ਉਹਨੂੰ ਜਿੱਥੇ ਤੁਸੀਂ ਕਹੋ ਮੈਂ ਕੌਮ ਤੋਂ ਮਾਫੀ ਮੰਗ ਲੈਣਾ, ਤੁਹਾਡੇ ਤੋਂ ਮਾਫੀ ਮੰਗ ਲੈਣਾ। ਤੇ ਪਰ ਅਸੀਂ ਇੱਕੋ ਹੀ ਬੇਨਤੀ ਕੀਤੀ ਵੀ ਦੇਖੋ ਮੰਡ ਸਾਹਿਬ, ਤੁਹਾਡੇ ਅੱਜ ਮਾਫੀ ਮੰਗਣ ਦੇ ਨਾਲ ਕੌਮ ਦੇ ਵਿੱਚ ਜਿਹੜੀ ਨਿਰਾਸ਼ਤਾ ਫੈਲੀ ਉਹ ਤਾਂ aastha 'ਚ ਨਹੀਂ ਬਦਲਦੀ, ਮੋਰਚਾ ਤਾਂ ਖੜਾ ਨਹੀਂ ਹੁੰਦਾ ਬਰਗਾੜੀ ਦਾ ਤੁਹਾਡੇ ਮਾਫੀ ਮੰਗਣ ਨਾਲ। ਜਿਹੜੀ ਗਲਤੀ ਹੋ ਗਈ ਇਹਦੀ ਮੁਆਫੀ ਨਾਲ ਅੱਜ ਉਹ ਇਨਸਾਫ ਮੋਰਚਾ ਖੜਾ ਨਹੀਂ ਹੋ ਸਕਦਾ। ਇਹਦਾ ਸੱਚ ਕੀ ਆ ਸਾਡੇ ਸਾਹਮਣੇ ਲਿਆ ਦਿਓ।
ਬਿਲਕੁਲ
ਨਾ ਹੀ ਇੱਥੇ ਸਾਡਾ ਕੋਈ ਵਿਅਕਤੀਗਤ ਨਹੀਂ ਆ ਕਿ ਸਾਡੀ ਕੋਈ ਹਉਮੈ ਜਾਂ ਹੰਕਾਰ ਹੈ ਸਾਡਾ ਵੀ ਅਸੀਂ ਜਾਂ ਕੋਈ ਸਾਡੀ ਈਗੋ ਆ ਕਿ ਅਸੀਂ ਜਥੇਦਾਰ ਮੰਡ ਸਾਹਿਬ ਤੋਂ ਮਾਫੀ ਮੰਗਾਉਣੀ ਜਾਂ ਕੋਈ ਇਸ ਤਰ੍ਹਾਂ ਨਹੀਂ, ਬਿਲਕੁਲ ਨਹੀਂ ਹੈ। ਸਾਡੀ ਦੇਖੋ ਗੱਲ ਆ ਵੀ ਕੌਮ ਸਿਖਰ ਤੇ ਗਈ ਹੋਈ ਸੀ, ਜਿਹੜਾ ਮੋਰਚਾ ਜਿੰਨੀਆਂ ਭਾਵਨਾਵਾਂ ਜੁੜੀਆਂ ਸੀ, ਸ਼ਾਇਦ ਮੇਰੀ ਜ਼ਿੰਦਗੀ 'ਚ ਏਦਾਂ ਦਾ ਮੋਰਚਾ ਮੈਂ ਨਹੀਂ ਦੇਖਿਆ, ਆਉਣ ਵਾਲੇ ਸਮੇਂ 'ਚ ਤਾਂ ਵਾਹਿਗੁਰੂ ਜਾਣਦਾ ਜਿਸ ਤਰ੍ਹਾਂ ਦਾ ਹੋਵੇ, ਪਰ ਜਿਹਦੇ ਕਰਕੇ ਸਾਨੂੰ ਵੀ ਨਿਰਾਸ਼ਤਾ ਹੋਈ, ਸਾਨੂੰ ਵੀ ਜਿਹੜਾ ਸੀਗਾ ਸੰਗਤਾਂ ਦੇ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪਿਆ ਕਿ ਸੰਗਤਾਂ ਦੇ ਮਨ ਵਿੱਚ ਮੰਡ ਸਾਹਿਬ ਲਈ ਤਾਂ ਹੈ ਹੀ ਆ, ਪਰ ਜਿਸ ਤਰ੍ਹਾਂ ਮੈਂ ਸਾਥ ਦਿੱਤਾ ਸੀ ਉਹਨਾਂ ਦਾ, ਸਾਢੇ ਛੇ ਮਹੀਨੇ ਦਿਨ ਰਾਤ ਇੱਕ ਕੀਤਾ, ਸੰਗਤਾਂ ਨੂੰ ਪ੍ਰੇਰਿਆ, ਤੇ ਮੈਨੂੰ ਵੀ ਸੰਗਤਾਂ ਨੇ, ਭਾਵੇਂ ਕਿ ਅੱਜ ਸੰਗਤਾਂ ਨੂੰ ਇਹ ਕਲੀਅਰ ਹੋ ਗਿਆ, ਸਾਰਾ ਸਾਫ਼ ਹੋ ਗਿਆ ਕਿ ਮੇਰੀ ਕੋਈ ਸਮਝੌਤੇ 'ਚ ਜਾਂ ਕੋਈ ਇਸ ਤਰ੍ਹਾਂ ਦੀ ਸ਼ਮੂਲੀਅਤ ਨਹੀਂ ਸੀ, ਮੈਂ ਵੀ ਇਸ ਮੋਰਚੇ ਨੂੰ ਸਮਾਪਤ ਕਰਨ ਦੇ ਹੱਕ 'ਚ ਨਹੀਂ ਸੀਗਾ, ਪਰ ਉਸ ਸਮੇਂ ਮੈਨੂੰ ਵੀ ਇਸ ਗੱਲ ਦਾ ਸ਼ਿਕਾਰ ਹੋਣਾ ਪਿਆ ਉਹਨਾਂ ਦੇ ਨਾਲ ਕਿ ਮੋਰਚਾ ਸਮਾਪਤ ਕਿਉਂ ਕੀਤਾ।
ਜੀ।
ਤਾਂ ਮੰਡ ਸਾਹਿਬ ਨੂੰ ਜਿਹੜਾ ਹੈਗਾ ਮੋਰਚਾ, ਉਹਦੇ ਬਾਰੇ ਜਦੋਂ ਸਾਡੀ ਤਸੱਲੀ ਕਰਾ ਦੇਣ ਵੀ ਆਖਰ ਕੀ ਕਾਹਲੀ ਸੀ, ਕੀ ਸਮਝੌਤਾ ਹੋਇਆ, ਕੀ ਮਜਬੂਰੀ ਸੀ, ਤਾਂ ਫਿਰ ਕੋਈ ਨਹੀਂ, ਆਪਾਂ ਉਹਨਾਂ ਦਾ ਸਾਥ ਦੇ ਦਿਆਂਗੇ, ਕੋਈ ਐਸੀ ਗੱਲ ਨਹੀਂ ਹੈ। ਫਿਰ ਮੋਰਚਾ ਬਾਕੀ ਜਿਹੜੀ ਜਿੱਥੋਂ ਤੱਕ ਹੈਗੀ ਹੈ ਕੌਮੀ ਗੱਲਾਂ, ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਬੰਦੇ ਨੇ ਪਹਿਲਾਂ ਗੱਲ ਚੱਕੀ ਹੋਈ ਉਹਨੇ ਹੀ ਚੱਕਣੀ ਹੁੰਦੀ ਹੈ। ਤਾਂ ਗੁਰੂ ਸਾਹਿਬ ਦਾ ਹੱਥ ਹੈ, ਕਿਹਦੇ ਤੋਂ ਸਤਿਗੁਰ ਨੇ ਸੇਵਾ ਲੈ ਲੈਣੀ ਹੈ, ਕਦੋਂ ਗੁਰੂ ਸਾਹਿਬ ਦੀ ਕਲਾ ਵਰਤਣੀ ਹੈ ਤੇ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਫਿਰ ਕੌਮ ਦੀ ਜਿਹੜੀ ਹੈਗਾ ਸੇਵਾ 'ਚ ਜੁਟਣਗੇ। ਉਸੇ ਤਰ੍ਹਾਂ ਬਾਕੀ ਆਪਣੇ ਤੌਰ ਤੇ ਸੇਵਾ ਕਰ ਰਹੇ ਆ ਦਿਨ ਰਾਤ, ਜਿਹੜਾ ਹੈ ਜੋ ਸਿੱਖੀ ਦੀ ਧਰਮ ਪ੍ਰਚਾਰ ਪ੍ਰਸਾਰ ਦੀ ਸੇਵਾਵਾਂ ਜਾਂ ਹੋਰ ਜੋ ਵੀ ਅਹ ਗੁਰੂ ਸਾਹਿਬ ਕਿਰਪਾ ਕਰਕੇ ਲੈ ਰਹੇ ਆ ਸੇਵਾ, ਉਹ ਕਰ ਰਹੇ ਆ। ਬਾਕੀ ਜਿੱਥੋਂ ਤੱਕ ਤੁਹਾਡਾ ਸਵਾਲ ਹੈ, ਉਹੀ ਸਵਾਲ ਬਾਰ-ਬਾਰ ਉਹੀ ਆਉਂਦਾ ਤੇ ਉੱਤਰ ਵੀ ਬਾਰ-ਬਾਰ ਉਹੀ ਹੈ ਕਿ ਜਦੋਂ ਜਥੇਦਾਰ ਮੰਡ ਸਾਹਿਬ ਸਾਡੀ ਤਸੱਲੀ ਕਰਾ ਦੇਣਗੇ ਵੀ ਆਖਰ ਮਜਬੂਰੀ ਕੀ ਸੀ, ਕਾਹਲੀ ਕੀ ਸੀ, ਸਮਝੌਤਾ ਕੀ ਹੋਇਆ, ਤੇ ਜਦੋਂ ਸਾਡੀ ਤਸੱਲੀ ਕਰਾ ਦੇਣ ਉਦੋਂ ਅਸੀਂ ਉਹਨਾਂ ਦਾ ਸਾਥ ਦੇ ਦਿਆਂਗੇ।
ਚਲੋ, ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਮੰਡ ਸਾਹਿਬ ਤੁਹਾਡੀ ਤਸੱਲੀ ਕਰਵਾਉਣਗੇ ਤੇ ਤੁਹਾਨੂੰ ਹਰ ਸਵਾਲ ਦਾ ਜਵਾਬ ਮਿਲੇਗਾ, ਤੇ ਕਿਉਂਕਿ ਸਾਰੀ ਕੌਮ ਤੁਹਾਡੇ ਵੱਲ ਬਹੁਤ ਉਮੀਦ ਨਾਲ ਵੇਖਦੀ ਹੈ ਤੇ ਇਸ ਵੇਲੇ ਕੌਮ ਨੂੰ ਲੋੜ ਹੈ ਉਹਨਾਂ ਮੋਢੀਆਂ ਦੀ ਜਿਹੜੇ ਕਿ ਇਸ ਨਿਗਾਰ ਦੇ ਵਿੱਚੋਂ ਕੌਮ ਬਾਹਰ ਕੱਢਣ। ਬਹੁਤ ਬਹੁਤ ਧੰਨਵਾਦ ਜੀ ਗੁਰਬਾਣੀ ਅਖੰਡ ਬਾਣੀ ਨਾਲ ਗੱਲ ਕਰਨ ਵਾਸਤੇ।
ਧੰਨਵਾਦ ਜੀ ਤੁਹਾਡਾ ਵੀ ਪ੍ਰੀਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।